ਔਰ ਮੈਂ ਇਸ ਗੱਲੋਂ ਦੇਖੋ, ਕੋਈ ਆ ਇਹਨਾਂ ਵੋਟਾਂ ਲੈ ਜਾਣੀਆਂ ਇਹਨਾਂ ਨੇ ਕਈਆਂ ਨੇ, ਇਹਨਾਂ ਨੇ 11 ਤਰੀਕ ਤੋਂ ਬਾਅਦ ਲੱਭਣਾ ਹੀ ਨਹੀਂ। 11 ਤਰੀਕ ਲਿਖ ਲਓ ਅੱਜ ਮੇਰੇ ਕੋ, 11 ਤਰੀਕ ਤੋਂ ਬਾਅਦ ਇਹ ਜਿੰਨੀਆਂ ਪਾਰਟੀਆਂ ਨੇ, ਭਾਵੇਂ ਉਹ ਕਾਂਗਰਸ ਆ, ਭਾਵੇਂ ਅਕਾਲੀ ਦਲ ਵਾਲੇ ਆ ਤੇ ਭਾਵੇਂ ਕੋਈ ਬੀਜੇਪੀ ਵਾਲੇ ਆ। ਆ ਬੀਜੇਪੀ ਦਾ ਭਾਜੀ ਹੁਣਾਂ ਨੇ ਜ਼ਿਕਰ ਕੀਤਾ ਸੀ। ਦੇਖੋ, ਆਪਾਂ ਸੋਚ ਸਕਦੇ ਆ ਕਿ ਬੀਜੇਪੀ ਵੀ Punjab ਦੇ ਵਿੱਚ ਆ ਜਾਊਗੀ? ਅੱਜ TaranTaran ਦੇ ਵਿੱਚ ਗਿਣਦੇ ਹੁੰਦੇ ਸੀ ਵੀ ਸ਼ਹਿਰ 'ਚ ਮਾੜੀ ਮੋਟੀ ਵੋਟ ਬੀਜੇਪੀ ਨੂੰ ਪੈ ਜਾਂਦੀ ਆ। ਅੱਜ ਸਾਰਿਆਂ ਨੇ ਮੂੰਹ ਮੋੜਿਆ ਬੀਜੇਪੀ ਤੋਂ। ਕਾਰਨ ਆ, ਜੇ ਅੱਜ ਆ ਤੁਹਾਡੇ ਸਾਹਮਣੇ ਲਾਲ ਲਕੀਰ ਵਾਲੇ ਜਾਂ ਤੁਹਾਡੇ ਆ ਕਾਰਡ 10-10 ਲੱਖ ਵਾਲੇ ਜਿਹੜੇ ਕਾਰਡ ਬਣ ਜਾਣੇ ਆ, ਕੌਣ ਪਾਊਗਾ ਵੋਟ ਦੂਜੇ ਬੰਦੇ? ਆਪਣੀ ਪੈਰੀ ਕੋਈ ਆਪ ਕੁਹਾੜਾ ਮਾਰਦਾ? ਆਪਣੇ ਪੈਰ ਕੋਈ ਆਪ ਵੱਢਦਾ? ਇਹਨਾਂ ਛੜਯੰਤਰ ਤੋਂ ਨਿਕਲਾਂਗੇ, ਇਹਨਾਂ ਦੀ ਜੁਮਲੇਬਾਜ਼ੀ ਤੋਂ ਨਿਕਲਾਂਗੇ ਤੇ ਫੇਰ ਤੁਸੀਂ ਗੰਗਾ ਨਗਰ ਵਾਲਿਓ ਬਚ ਸਕਦੇ ਜੇ। ਆ ਸਾਡੀਆਂ ਮਾਵਾਂ ਬੈਠੀਆਂ ਨੇ, ਭੈਣਾਂ, ਮੈਨੂੰ ਪਤਾ ਇੱਥੇ ਕੋਠਿਆਂ ਦੇ ਮਸਲੇ ਨੇ, ਉਹ ਵੀ ਮੇਰੀ ਡੀਸੀ ਸਾਹਿਬ ਨਾਲ ਗੱਲ ਹੋ ਗਈ। ਉਹ ਜਿਹੜੇ ਬਾਲਿਆਂ ਦਾ ਮਸਲਾ ਸੀ, ਕੋਠਿਆਂ ਦਾ ਮਸਲਾ ਸੀ, ਮੈਂ ਸਾਰੇ ਗੰਗਾ ਨਗਰ ਦੇ ਵਿੱਚ ਸਰਵੇ ਕਰਾ ਦੂੰਗਾ, ਕੱਲੇ ਕੱਲੇ ਘਰ ਦਾ ਕਰਾ ਦੂੰਗਾ। ਜੇ ਉਹ ਵੀ ਮਸਲਾ ਹੱਲ ਹੁੰਦਾ ਆ, ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ। ਇਹ ਮੈਨੂੰ ਪਤਾ ਤੁਹਾਡੀਆਂ ਤਕਲੀਫਾਂ ਦਾ, ਕਿਉਂਕਿ
ਇੱਕ ਮਸਲਾ ਹੈ ਕਿ ਉਹਨਾਂ ਦੇ ਨਰੇਗਾ ਵਾਲੇ ਪੈਸੇ ਵੀ ਨਹੀਂ ਪਏ।
ਉਹ ਮੈਂ ਪਵਾ ਦੇਣਾ ਜੀ। ਉਹ ਤੇ ਮੈਂ ਅੱਜ ਹੀ ਡੀਸੀ ਸਾਹਿਬ ਨਾਲ ਗੱਲ ਕਰਕੇ ਮਨਰੇਗਾ ਵਾਲੀ ਜਿਹੜੀ ਆ ਉਹ ਮਸਲਾ ਜਿਹੜਾ ਮੈਂ ਉਹ ਤੁਹਾਡੇ ਤੱਕ ਪੁਖਤਾ ਕਰ ਦਿੰਦਾ। ਜੇ ਤੇ ਪ੍ਰੋਬਲਮ ਆਈ, ਉਹ ਮੈਂ ਤੁਹਾਨੂੰ ਦੱਸ ਦੂੰਗਾ। ਉਹ ਤੁਸੀਂ ਜਿਹੜੀ ਉਹ ਹੱਲ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਕਰ ਦਿੰਦਾ। ਦੇਖੋ, ਕਿਸੇ ਨੇ ਇਸ ਬੰਨੇ ਸੋਚਿਆ ਹੀ ਨਹੀਂ ਸੀਗਾ। ਅੱਜ ਜੇ ਮੈਂ ਪਿੰਡ ਪਿੰਡ ਜਾਂਦਾ, ਇੱਕੋ ਹੀ ਗੱਲ ਆਉਂਦੀ ਆ ਜੀ, ਜਿੱਥੇ 8 ਸਾਲ ਪਹਿਲਾਂ ਛੱਡ ਗਏ ਸੋ ਅੱਜ ਇਹੀ 8 ਸਾਲ ਬਾਅਦ ਉੱਥੇ ਹੀ ਖਲੋਤੇ ਆ। ਤੇ ਜੇ ਹੁਣ ਉਸ ਪ੍ਰਮਾਤਮਾ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਅੱਜ ਕਿਰਪਾ ਕੀਤੀ ਆ, ਅੱਜ ਤੁਹਾਡੇ ਵਿੱਚ ਆ ਕੇ ਖਿਲਾਰਿਆ ਆ, ਭਾਵੇਂ ਉਹ ਸਗਨ ਸਕੀਮਾਂ ਦੇ ਜਿਹੜੇ ਮੈਨੂੰ ਯਾਦ ਆ, ਉਦੋਂ ਵੀ ਮੈਂ ਸਰਪੰਚ ਹੋਣਾਂ ਨੂੰ ਜਾਂ ਪਿੰਡ ਨੂੰ ਆ ਕੇ 10-10, 15-15 ਚੈੱਕ ਆਪ ਦਿੰਦਾ ਰਿਹਾ, ਪਰ ਕਿਸੇ ਨੇ ਇਸ ਬੰਨੇ ਗੌਰ ਕੀਤਾ ਹੀ ਨਹੀਂਗਾ, ਕੋਈ ਬੰਦਾ ਇਸ ਬੰਨੇ ਤੁਰਿਆ ਹੀ ਨਹੀਂ। ਉਹ ਵੀ ਜਿਹੜੇ ਮੈਂ ਸਗਨ ਸਕੀਮਾਂ ਦੇ ਜਿਹੜੇ ਚੈੱਕ ਜਿਹੜੇ ਮੈਂ ਤੁਹਾਨੂੰ ਪਵਾ ਦੇਣਾ, ਜਿੰਨੇ ਵੀ ਰਹਿ ਗਏ ਨੇ, ਇਹ ਨਹੀਂ ਮੈਂ ਕਹਿੰਦਾ, ਜਿੰਨੇ ਟੋਟਲੀ ਚੈੱਕ ਤੁਹਾਡੇ ਪਿੰਡ ਦੇ ਆ, ਮੈਨੂੰ ਲਿਸਟ ਬਣਾ ਕੇ ਦੇ ਦਿਓ, ਕੱਲੇ ਕੱਲੇ ਪਰਿਵਾਰ ਤੱਕ ਉਹ ਪਹੁੰਚਾ ਦੇਵਾਂਗੇ। ਮੇਰਾ ਕਹਿਣ ਤੋਂ ਭਾਵ ਦੇਖੋ, ਅਸੀਂ ਤੇ ਕਹਿ ਲੈਂਦੇ ਅੱਜ ਸਟੇਜ ਤੇ ਖਲੋ ਕੇ, ਕਿਉਂਕਿ ਸਰਕਾਰ ਆ, ਸਭ ਕੁਝ, ਤੁਹਾਨੂੰ ਵੀ ਇਸ ਗੱਲ ਦਾ ਮਾਣ ਆ ਵੀ ਅੱਜ ਹਰਮੀਤ ਸੋਂ ਸਰਕਾਰ ਦਾ ਹਿੱਸਾ ਬਣਨ ਜਾ ਰਿਹਾ, ਇਹਨੇ ਕੁਛ ਨਾ ਕੁਛ ਕਰ ਦੇਣਾ। ਤੇ ਆ ਜਿਹੜੇ ਤੁਰੇ ਫਿਰਦੇ ਨੇ, ਇਹ ਪਤਾ ਕੀ ਗੱਲ ਆ ਕਹਿੰਦੇ ਆ, ਤੁਸੀਂ ਆ ਵੇਂਹਦੇ ਜੇ ਆ ਸੋਸ਼ਲ ਮੀਡੀਆ ਤੇ, ਆ ਜਿਹੜੇ ਆ ਟੈਲੀਫੋਨਾਂ ਦੇ ਉੱਤੇ, ਇਹ ਕਹਿੰਦੇ ਨੇ 2 ਸਾਲਾਂ ਨੂੰ ਸਾਡੀ ਸਰਕਾਰ ਆ ਜਾਣੀ ਹੈ, 2 ਸਾਲਾਂ ਨੂੰ। ਤੇ ਸਰਕਾਰ ਤੇ ਅੱਗੇ ਵੀ ਰਹੀ ਸੀ ਆ, 5 ਸਾਲ ਪਹਿਲਿਆਂ ਨੇ ਕੱਟ ਤੇ, 3 ਸਾਲ ਹੋਣ ਵਾਲਿਆਂ ਕੱਟ ਤੇ। ਜਿਹੜੇ ਇੱਥੋਂ ਭਾਵੇਂ ਕੋਈ ਐਮਐਲਏ ਸੀ, ਭਾਵੇਂ ਕੋਈ ਸੀ, ਕਿਸੇ ਨੇ ਗੌਰ ਹੀ ਨਹੀਂ ਕੀਤਾ ਤੁਹਾਡੇ ਵਾਲੇ ਬੰਦੇ। ਕਿਸੇ ਨੇ ਇਸ ਬੰਦੇ ਵੇਖਿਆ ਹੀ ਨਹੀਂ ਵੀ ਤੁਹਾਡੀਆਂ ਤਕਲੀਫਾਂ ਕੀ ਆ। ਅੱਜ ਮੈਂ ਇੱਥੇ ਤਾਂ ਆਇਆ, ਤੁਹਾਡੀਆਂ ਮੈਂ ਲਿਸਟਾਂ ਬਣਾ ਕੇ ਆਇਆ, ਤੁਹਾਡੇ ਕੱਲੇ ਕੱਲੇ ਪਰਿਵਾਰ ਦੀਆਂ ਲਿਸਟਾਂ ਬਣਾ ਕੇ ਆਇਆ ਇੱਥੇ। ਮੈਂ ਤਾਂ ਨਹੀਂ ਇੱਥੇ ਆ ਕੇ ਐਡਾ ਦਾਅਵਾ ਕਰਨ ਡਿਆ, ਮੈਂ ਕੱਲੀ ਕੱਲੀ ਲਿਸਟ ਬਣਾਈ ਆ ਕਿ ਕਿਹੜਾ ਪਰਿਵਾਰ ਦੇ ਕਿੰਨੇ ਜੀ ਆ ਔਰ ਉਸ ਪਰਿਵਾਰ ਨੂੰ ਕੀ ਚਾਹੀਦਾ, ਉਸ ਪਰਿਵਾਰ ਦੇ ਕਿੰਨੇ ਜੀ ਸਾਰੇ ਰਜਿਸਟਰ ਕਰਨੇ ਆ ਔਰ ਉਹਦਾ ਜਿਹੜਾ ਬੀਮਾ ਯੋਜਨਾ ਦੇ ਕਾਰਡ ਜਿਹੜੇ ਆ, ਉਹ ਤੁਸੀਂ ਮੇਰੇ ਕੋਲੋਂ ਲੈਣੇ। ਇਹਨਾਂ ਨੇ ਕਿਸੇ ਨੇ ਕੁਝ ਨਹੀਂ ਦੇਣਾ। ਇਹਨਾਂ ਦੇ ਜੁਮਲਿਆਂ ਚੋਂ ਜਿੰਨੀ ਛੇਤੀ ਨਿਕਲ ਜਾਂਗੇ, ਬਚ ਜਾਂਗੇ। ਪਰ ਜਿਹੜੇ ਇੱਥੇ ਰੌਲਾ ਪਾਉਂਦੇ ਫਿਰਦੇ ਆ ਨਾ, ਇੰਜ ਕਰ ਦਿਆਂਗੇ, ਉਂਝ ਕਰ ਦਿਆਂਗੇ, ਫਿਕਰ ਨਾ ਕਰੋ, ਇੱਥੇ ਪਹਿਰਾ ਵੀ ਦਿਆਂਗੇ ਤੇ ਠੋਕ ਕੇ ਇੱਥੇ ਤੁਹਾਡੇ ਅੱਗੇ ਖਲੋਵਾਂਗੇ ਵੀ, ਕੋਈ ਪਰਵਾਹ ਨਾ ਕਰਿਓ। ਸੋ ਇਸ ਕਰਕੇ 11 ਤਰੀਕ ਨੂੰ ਮੇਰੀ ਬੇਨਤੀ ਆ, ਜਿਹੜੇ ਕੋਈ ਤੁਹਾਡੇ ਕੰਮ ਰਹਿੰਦੇ ਵੀ ਮੈਨੂੰ ਲਿਸਟ ਦੇ ਦਿਓ। ਮੈਂ ਸਾਰੀ ਇਹਨਾਂ ਨੂੰ ਕਹੂੰਗਾ, ਮੈਨੂੰ ਲਿਸਟ ਦੇ ਦਿਓ। ਉਹ ਲਿਸਟ ਜਿਹੜੀ ਆ, ਕਿਉਂਕਿ ਪਹਿਲਾਂ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਹੋ, ਪ੍ਰਧਾਨ ਵੀ ਹੋ, ਤੁਸੀਂ ਅੱਗੇ ਵੀ ਕੰਮ ਕੀਤਾ। ਅਸੀਂ ਤੇ ਹੁਣ ਤੁਹਾਡੇ ਮਗਰ ਲੱਗ ਕੇ ਕੰਮ ਕਰਨਾ। ਅਸੀਂ ਤੇ ਤੁਹਾਡੇ ਮਗਰ ਲੱਗ ਕੇ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਹੋਣਗੀਆਂ, ਉਹ ਤੁਸੀਂ ਦੱਸਣੀਆਂ, ਅਸੀਂ ਉਹ ਹੱਲ ਕਰਦੇ ਜਾਵਾਂਗੇ। ਸੋ ਇਸ ਕਰਕੇ 11 ਤਰੀਕ ਨੂੰ ਆਪਾਂ ਝਾੜੂ ਵਾਲਾ ਬਟਨ ਨੱਪ ਕੇ, ਆ ਬੀਬੀਆਂ ਤੇ ਸਾਡੀਆਂ ਸਾਰੀਆਂ ਸਿਆਣੀਆਂ ਨੇ, ਕਈ ਵਾਰ ਮੇਰਾ ਬੀਬੀਆਂ ਆਂਦੀਆਂ ਹੋਣੀਆਂ ਵੀ ਬਾਕੀ ਤੇ ਗੱਲਾਂ ਸਾਰੀਆਂ ਕਰ ਗਿਆ, ਹਜ਼ਾਰ ਵਾਲੀ ਨਹੀਂ ਗੱਲ ਤੂੰ ਕੀਤੀ। ਇਹੋ ਗੱਲ ਹੀ ਆ ਨਾ, ਤੁਸੀਂ ਕਹਿੰਦੀਆਂ ਹੋਣੀਆਂ ਵੀ ਇਹ ਗੱਲਾਂ ਤੇ ਬੜੀਆਂ ਬੜੀਆਂ ਤਗੜੀਆਂ ਕਰਨ ਡਿਆ, ਪਰ ਹਜ਼ਾਰ ਵਾਲੀ ਗੱਲ ਕਿੱਥੇ, ਕਿਹੜੀ ਨੁੱਕਰ ਚ ਇਹਨੇ ਸੁੱਟਤੀ। ਫਿਕਰ ਨਾ ਕਰੋ, ਇੱਕ ਵਾਰੀ ਪਹੁੰਚਾਓ ਉੱਥੇ, ਉਹ ਵੀ ਮਸਲਾ ਹੱਲ ਕਰਕੇ ਤੇ ਫੇਰ ਦੋਹਰੇ ਤੁਹਾਡੇ ਕੋਲ ਆਵਾਂਗੇ। ਉਹ ਵੀ ਹੱਲ ਕਰਕੇ ਫੇਰ ਆਵਾਂਗੇ ਤੁਹਾਡੇ ਕੋਲ। ਜਿਹੜੀ ਜ਼ਬਾਨ ਕਰਾਂਗੇ, ਉਹਦੇ ਤੇ ਪੂਰੇ ਉਤਰਾਂਗੇ। ਸੋ ਇਸ ਕਰਕੇ ਬਾਕੀ ਚੋਣ ਨਿਸ਼ਾਨ ਦਾ ਤੇ ਤੁਹਾਨੂੰ ਪਤਾ ਹੀ ਆ, ਤੇ ਝਾੜੂ ਚੋਣ ਨਿਸ਼ਾਨ ਆ, ਤੇ ਝਾੜੂ ਫਿਰ ਜਿੱਥੇ ਫਿਰ ਜਾਂਦਾ, ਮੇਰਾ ਖਿਆਲ ਫਿਰ ਗੰਦ ਮੰਦ ਚੁੱਕ ਕੇ ਬਾਹਰ ਹੀ ਸੁੱਟਦਾ ਨਾ ਝਾੜੂ। ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਝਾੜੂ ਵਾਲਾ ਬਟਨ ਨੱਪ ਕੇ ਤੇ ਤੁਸੀਂ ਉਹੋ ਹੀ ਆਪਾਂ ਵਧੀਆ ਮਾਹੌਲ ਲਿਆਈਏ ਜਿਹੜਾ 8 ਸਾਲ ਪਹਿਲਾਂ ਆਪਾਂ ਮਾਹੌਲ ਬਣਾਇਆ ਸੀ।